ਤੁਸੀਂ ਦੇਖੋ, ਇਹ ਗੱਡੀ ਬਾਹਰੋਂ ਆਈ ਆ ਵੀ ਇਹਨਾਂ ਨੇ ਪੰਜੇ ਤਖਤ ਘੁੰਮਣੇ ਆ। ਦੇਖੋ ਇਹ ਗੱਡੀ ਤੇ। ਲਓ ਜੀ, ਅੱਜ ਸਵੇਰੇ ਅਸੀਂ ਗੁਰਦੁਆਰਾ ਸ਼ੀਤਲਕੁੰਡ ਨੂੰ ਨਿਕਲਣ ਲੱਗੇ ਸੀ ਤੇ ਇੱਥੇ ਆਪਣੇ ਤਖਤ ਸਾਹਿਬ ਵਿੱਚ ਪਾਰਕਿੰਗ 'ਚ ਇੱਕ ਗੱਡੀ ਖੜੀ ਆ ਤੇ ਤੁਸੀਂ ਦੇਖੋ, ਇਹ ਗੱਡੀ ਬਾਹਰੋਂ ਆਈ ਆ ਵੀ ਇਹਨਾਂ ਨੇ ਪੰਜੇ ਤਖਤ ਘੁੰਮਣੇ ਆ। ਦੇਖੋ ਇਹ ਗੱਡੀ ਤੇ ਮੈਨੂੰ ਪੰਜੇ ਤਖਤਾਂ 'ਚ ਜਾਣਾ ਹੈਗਾ। ਗੱਡੀ ਬਾਹਰੋਂ ਆਏ ਆ। ਇਹਨਾਂ ਦਾ ਟੋਟਲ ਤੁਹਾਨੂੰ ਦਿਖਾਉਂਦੇ ਆ ਸਾਰਾ ਵੀ ਕਿੱਥੋਂ ਗੱਡੀ ਤੁਰੀ ਆ ਤੇ ਕਿਹੜੇ ਕਿਹੜੇ ਦੇਸ਼ਾਂ 'ਚ ਹੁੰਦੀ ਹੋਈ ਇਹ ਗੱਡੀ ਪਹੁੰਚੀ ਆ। ਤੇ ਇਹ ਬੰਦਾ ਹੈਗਾ ਜੀ, ਇਹਨਾਂ ਦੀ ਆਈਡੀ ਆਪਾਂ ਸਕੈਨ ਮਾਰ ਕੇ ਕੱਢੀ ਆ, ਉੱਥੇ ਪਿੱਛੇ ਇਹਨਾਂ ਨੇ ਸਕੈਨ ਕੋਡ ਦਿੱਤਾ ਹੋਇਆ। ਤੇ ਨਹੀਂ ਆਏ ਨਹੀਂ, ਤੇਰਾ ਤਾਂ ਕਾਹਨੂੰ ਆ। ਤੇ ਬਾਈ ਦਾ, ਇਹ ਬਾਈ ਦਾ YouTube channel ਆ ਇਹਨਾਂ ਦਾ। ਤੇ ਆਹ ਦੇਖੋ, ਇੰਨਾ ਕਿਲੋਮੀਟਰ, 15,000 ਕਿਲੋਮੀਟਰ ਬਣੂਗਾ, 11 ਕੰਟਰੀਆਂ ਵਿੱਚੋਂ ਲੰਘਦੇ ਹੋਏ ਆਉਣਗੇ ਜੀ। ਇਹ ਗੱਡੀ ਦੇਖੋ ਤੁਸੀਂ, ਬਿਲਕੁਲ ਸ਼ਾਨਦਾਰ, ਇੱਕ ਨੰਬਰ ਗੱਡੀ ਆ। ਸਾਰੇ ਪਾਸੇ ਤੁਹਾਨੂੰ ਚੈੱਕ ਕਰਾ ਦਿੰਦੇ ਆ। ਆਹ ਗੱਡੀ ਦਾ ਨੰਬਰ ਹੈ ਜੀ ਤੇ ਬਹੁਤ ਹੀ Austria ਤੋਂ ਆਈ ਆ ਵੀਰ ਜੀ, ਆਸਟ੍ਰੇਲੀਆ ਤੋਂ ਨਹੀਂ ਆਈ, ਇਹ Austria ਤੋਂ ਆਈ ਆ। ਤੇ Austria to India 20,000 kilometre, 13 ਕੰਟਰੀਆਂ ਕ੍ਰਾਸ ਕਰਦੀ ਹੋਈ ਆ ਜੀ। ਜੋ ਵੀ ਇਹਨਾਂ ਦਾ ਮੈਪ ਆ, ਰੋਡ ਮੈਪ, ਕਿੱਧਰ ਕਿੱਧਰ ਦੀ ਹੁੰਦੇ ਹੋਏ ਇੱਥੇ ਪਹੁੰਚੇ ਆ ਇੰਡੀਆ।
ਸੱਜੇ ਪਾਸੇ ਇੱਧਰ ਕਰਦੇ ਸਟੀਅਰਿੰਗ ਵੀ ਆਪਣੇ ਪਾਸੇ ਨਹੀਂ ਕਰਨਾ ਉਹਦੇ ਪਾਸੇ।
ਹੈ। ਅੱਛਾ, ਸਟੀਅਰਿੰਗ ਵੀ ਦੇਖੋ ਤੁਸੀਂ ਗੱਡੀ ਆਦੂ ਤੇ ਇਹ ਗੱਡੀ ਇਹ ਸਟੀਅਰਿੰਗ ਨਾਲ ਚਲਾਉਣੀ ਬਹੁਤ ਔਖੀ ਹੋਈ ਹੋਣੀ ਇੱਧਰ ਤਾਂ ਇਹਨਾਂ ਨੂੰ, ਹਨਾ?
ਗੱਡੀ ਵੀ ਬਾਹਰਲੀ ਨੰਬਰ ਤਾਂ ਨਾ।
ਲਓ ਜੀ,
Harjeet's Adventures YouTube ਤੇ ਪੇਜ ਆ। ਪਾਰਕਿੰਗ ਵਗੈਰਾ ਚਲਾ ਗਈ ਤੋਂ ਬਾਈ ਹੁਣੀ ਸਾਨੂੰ ਮਿਲੇ ਨੇ, ਇਹ ਪੰਜਾਬ ਤੋਂ ਆਏ ਨੇ। ਕਿੱਦਾਂ ਬਾਈ, ਕੀ ਹਾਲ ਚਾਲ ਨੇ?
ਬਹੁਤ ਠੀਕ ਠਾਕ ਹੋ?
ਬਹੁਤ ਵਧੀਆ, ਬਹੁਤ ਵਧੀਆ ਜੀ। ਹਾਂਜੀ ਹਾਂਜੀ।
ਤੇ ਬਾਈ ਨੂੰ ਮਿਲੇ ਸੀ, ਸਾਡੀ ਵੀ ਗੱਡੀ ਦੇਖ ਕੇ ਤਮੰਨਾ ਸੀਗੀ ਵੀ ਇੱਕ ਵਾਰੀ ਬਾਈ ਨਾਲ ਗੱਲ ਜ਼ਰੂਰ ਕਰਨੀ ਆ ਤੇ ਸਾਰਾ ਸਮਝਾਂਗੇ ਬਾਈ ਕਿਹੜੇ ਕਿਹੜੇ ਕੰਟਰੀ ਤੋਂ ਹੁੰਦੇ ਹੋਏ ਆਏ ਆ, ਕਿੰਨਾ ਕਿਲੋਮੀਟਰ ਆ, ਕਿੰਨਾ ਟਾਈਮ ਪੀਰੀਅਡ ਲੱਗਿਆ ਬਾਈ ਨੂੰ। ਬਾਈ ਬੇਸਿਕਲੀ ਬਿਲੋਂਗ ਕਿੱਥੋਂ ਕਰਦੇ ਨੇ, ਪੰਜਾਬ ਤੋਂ ਹੀ ਸੀ ਸ਼ੁਰੂ ਤੋਂ ਜਾਂ ਪਹਿਲਾਂ ਤੋਂ ਹੀ Austria ਤੋਂ ਸੀ? ਤੇ ਉਹ ਚੀਜ਼ਾਂ ਸਾਡੇ ਮਨ 'ਚ ਸੀਗੀਆਂ ਤੇ ਬਾਈ ਨੂੰ ਮਿਲ ਕੇ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਤੇ ਬਾਈ ਨਾਲ ਗੱਲ ਕੀਤੀ ਆ। ਬਾਈ ਨੂੰ ਇੱਥੇ ਆਉਣ ਲਈ ਲਗਭਗ ਜੇ ਆਪਾਂ ਗੱਲ ਕਰੀਏ 5 ਮਹੀਨਿਆਂ ਦਾ ਟਾਈਮ, ਜੋ ਆਪਾਂ ਕਹਿੰਦੇ ਆ ਵੀ ਛੋਟਾ ਨਹੀਂ ਹੁੰਦਾ। 5 ਮਹੀਨੇ ਜੇ ਆਪਾਂ ਘਰ ਤੋਂ ਬਾਹਰ ਰਹਿਣਾ ਤਾਂ ਮੈਂ ਕਹਿੰਦਾ ਬਾਈ ਬਹੁਤ ਔਖਾ। ਜੇ ਅਸੀਂ ਪੰਜਾਬ ਦੀ ਗੱਲ ਕਰੀਏ, ਅਸੀਂ ਹਫਤਾ ਵੀ ਪੰਜਾਬ ਤੋਂ ਬਾਹਰ ਕਿਤੇ ਰਹਿ ਜਾਈਏ ਨਾ, ਸਾਨੂੰ ਤਾਂ ਮਗਰ ਫੋਨ ਆਉਣ ਲੱਗ ਜਾਣਗੇ ਵੀ ਆ ਜਾਓ ਛੇਤੀ ਘਰੇ, ਸਾਡਾ ਤਾਂ ਕੰਮ ਨਹੀਂ ਹੁੰਦੇ, ਕੰਮ ਪਏ ਆ ਸਾਰੇ।
ਔਖਾ ਵਾ, ਸਰਦਾ ਨੀ ਤੁਹਾਡੇ ਬਿਨਾਂ।
ਤੇ ਬਾਈ ਬਹੁਤ ਵਧੀਆ ਜੀ, ਐਪਰੀਸ਼ੀਏਟ ਕਰਨਾ ਬਣਦਾ ਬਾਈ ਲਈ ਪੂਰਾ ਦਿਲੋਂ ਵੀ ਜੇ ਆਪਾਂ ਆਪਣੀ ਦੁਨੀਆ ਨਹੀਂ ਨਾ ਘੁੰਮ ਸਕਦੇ, ਫਿਰ ਆਪਾਂ ਕੁਝ ਨਹੀਂ ਕਰ ਸਕਦੇ।
ਬਿਲਕੁਲ ਜੀ, ਬਿਲਕੁਲ।
ਜੇ ਆਪਾਂ ਆਪਣੇ ਲਈ ਟਾਈਮ ਨਹੀਂ ਕੱਢ ਸਕਦੇ ਨਾ, ਫਿਰ ਮੈਂ ਕਹਿੰਦਾ ਆਪਾਂ ਜ਼ਿੰਦਗੀ 'ਚ ਕੁਝ ਨਹੀਂ ਕਰ ਸਕਦੇ।
ਚਲੋ ਬਾਈ, thank you ਕਿ ਤੁਸੀਂ ਐਪਰੀਸ਼ੀਏਟ ਕਰਨ ਦੇ।
ਤੇ ਬਾਈ ਵੈਸੇ ਬਾਈ ਬੇਸਿਕਲੀ ਗੁਰਦਾਸਪੁਰ ਤੋਂ ਨੇ ਵੀ ਹੁਣ ਇਹਨਾਂ ਦੀ ਫੈਮਿਲੀ ਵਗੈਰਾ ਸਾਰੀ ਉਧਰ ਹੀ ਰਹਿੰਦੀ ਆ।
ਜੀ ਜੀ,
ਬੇਸਿਕਲੀ ਬਾਈ ਗੁਰਦਾਸਪੁਰ ਤੋਂ ਨੇ ਤੇ ਬਾਈ ਕਹਿੰਦਾ ਸਾਨੂੰ ਇੰਨਾ ਟਾਈਮ ਹੋ ਗਿਆ ਘੁੰਮਦਿਆਂ ਨੂੰ, ਕੋਈ ਦਿੱਕਤ ਵਗੈਰਾ ਬਿਲਕੁਲ ਨਹੀਂ ਆਈ ਇੰਨੇ ਟਾਈਮ ਵਿੱਚ। ਬਾਕੀ ਬਾਈ ਜੀ ਬਹੁਤ ਬਹੁਤ ਤੁਹਾਡਾ ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ।
thank you, thank you brother, thank you. ਮੈਨੂੰ ਵੀ ਬਹੁਤ ਵਧੀਆ ਲੱਗਾ ਜੀ।
ਤੇ ਬਾਈ ਦੀ ਗੱਡੀ ਕੰਨੀ ਇੱਕ ਵਾਰੀ ਮੈਂ ਜ਼ਰੂਰ ਕਹਿੰਦਾ ਮਾੜਾ ਜਿਹਾ ਕੈਮਰਾ ਘੁਮਾ ਕੇ ਜ਼ਰੂਰ ਦਿਖਾ ਦੇਣਾ।
ਠੀਕ ਹੈ ਗਾਇਸ, ਇਹ ਆਪਣੇ ਵੀਰ ਜੀ ਨੇ ਐਪਰੀਸ਼ੀਏਟ ਕਰ ਦਿੱਤਾ।
ਬਾਕੀ ਕਿਤੇ ਫੇਰ ਮੌਕਾ ਮਿਲਿਆ ਤਾਂ ਬਾਈ ਨੂੰ ਜ਼ਰੂਰ ਮਿਲਾਂਗੇ ਆਪਾਂ।
ਹੁਣ ਆਪਾਂ ਇੱਥੋਂ ਕਾਰੋਬਾਰ ਲੱਗੇ ਆ ਅੱਗੇ ਨੂੰ ਤੇ ਬਾਈ।
Thank ਲਓ ਜੀ, ਆ ਬਾਈ ਦੇ ਗੱਡੀ ਆਪਾਂ ਵਿੱਚੋਂ ਪਿੱਛੋਂ ਦੇਖਣ ਆਉਂਦੇ ਆ ਤੇ ਬਾਈ ਨਾਲ ਗੱਲ ਕਰਾਂਗੇ, ਪੁੱਛਾਂਗੇ ਵੀ ਇਹ ਕੀ ਕੀ ਸਿਸਟਮ ਹੈ ਤੇ ਕਿਵੇਂ ਕਿਵੇਂ ਇਹ ਚੀਜ਼ਾਂ ਬਣੀਆਂ ਨੇ। ਬਾਈ, ਉਹ ਜੋ ਸਾਹਮਣੇ ਚੀਜ਼ ਦਿਖ ਰਹੀ ਆ ਆਪਾਂ ਨੂੰ, ਉਹ ਕੀ ਹਿਸਾਬ ਕਿਤਾਬ ਹੈ ਜੀ?
ਭਾਜੀ, ਉਹ ਉੱਪਰ ਬੈੱਡ ਆ ਜੀ।
ਓਕੇ।
ਆਹ ਥੱਲੇ ਸੋਫੇ ਲੱਗੇ, ਇਹਦੇ ਵਿੱਚ ਵੀ ਫੱਟਾ ਲਾ ਕੇ ਇਹ ਬੈੱਡ ਬਣ ਜਾਂਦਾ ਜੀ।
ਉਹ ਜੋ ਸਾਹਮਣੇ ਆ ਦਿਖ ਰਿਹਾ ਤੁਹਾਨੂੰ, ਉਹ ਬੈੱਡ ਆ।
ਬੈੱਡ ਆ, ਇਹ ਵੀ ਬੈੱਡ ਬਣ ਜਾਂਦਾ ਜੀ।
ਹਾਂ, ਓਕੇ।
ਇੱਧਰ ਆਹ ਕਿਚਨ ਆ ਜੀ।
ਅੱਛਾ, ਕਿਚਨ ਵੀ ਗੱਡੀ ਦੇ ਵਿੱਚ ਹੀ ਹੈ ਜੀ।
ਉੱਪਰ ਚਿਮਨੀ ਲੱਗੀ ਐਂਡ ਉਹਦੇ ਨਾਲ ਟੀਵੀ।
ਓ ਵਾਹ ਜੀ ਵਾਹ, ਕੀ ਬਾਤ ਹੈ ਜੀ।
ਤੇ ਆਹ ਬਾਥਰੂਮ ਹੈ ਜੀ।
ਅੱਛਾ, ਇੱਧਰ ਇਹ ਬਾਥਰੂਮ ਆ ਗਿਆ ਜੀ।
ਉੱਧਰ ਉਹ ਫ੍ਰਿਜ ਆ ਗਈ।
ਚੈੱਕ ਕਰੋ ਜੀ, ਉਹ ਉੱਪਰ ਫਰਿੱਜ ਆ ਗਈ। ਬਹੁਤ ਹੀ ਸ਼ਾਨਦਾਰ ਗੱਡੀ ਤਿਆਰ ਕਰਵਾ ਕੇ ਲੈ ਕੇ ਆਏ ਆ। ਵੀਰੇ, ਸਪੈਸ਼ਲ ਗੱਡੀ ਤਿਆਰ ਕਰਵਾ ਕੇ ਲੈ ਕੇ ਆਏ ਹੋ?
ਹਾਂਜੀ ਭਾਜੀ, ਇਹ ਇਸ ਜਰਨੀ ਵਾਸਤੇ ਸਪੈਸ਼ਲ ਤਿਆਰ ਕਰਵਾਈ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ, thank you, thank you.
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ।